ਭੀੜ ਭਾੜ ਵਾਲੇ ਇਲਾਕੇ ਵਿੱਚੋਂ ਸ਼ੋਰੂਮ ਦੇ ਬਾਹਰੋਂ ਮੋਟਰਸਾਈਕਲ ਚੋਰੀ ਕਰਕੇ ਲੈ ਗਏ ਚੋਰ। ਗੁਰਦਾਸਪੁਰ ਸ਼ਹਿਰ ਦੇ ਵਿੱਚ ਕੁਝ ਦਿਨ ਦੀ ਠੱਲ ਤੋਂ ਬਾਅਦ ਬੀਤੇ ਦਿਨ ਫੇਰ ਭੀੜ ਭਾੜ ਇਲਾਕੇ ਦੇ ਜੇਲ੍ਹ ਰੋਡ ਤੋਂ ਇੱਕ ਸ਼ੋਰੂਮ ਦੇ ਬਾਹਰੋਂ ਮੋਟਰਸਾਈਕਲ ਚੋਰੀ ਹੋਣ ਦੀ ਮਾਮਲਾ ਸਾਹਮਣੇ ਆਇਆ ਹੈ। ਹੈਰਾਨੀ ਦੀ ਗੱਲ ਹੈ ਕਿ ਜਿਸ ਸ਼ੋਰੂਮ ਦੇ ਬਾਹਰੋਂ ਚੋਰਾਂ ਨੇ ਮੋਟਰਸਾਈਕਲ ਤੇ ਚੋਰੀ ਨੂੰ ਅੰਜਾਮ ਦਿੱਤਾ ਹੈ, ਉਸ ਦੀ ਕੁਝ ਹੀ ਦੂਰੀ ਤੇ 24 ਘੰਟੇ ਪੁਲਿਸ ਦਾ ਨਾਕਾ ਰਹਿੰਦਾ ਹੈ ਤੇ ਟ੍ਰੈਫਿਕ ਪੁਲਿਸ ਦੀ ਬਲਾਰੋ ਗੱਡੀ ਵੀ ਅਕਸਰ ਚੌਂਕ ਤੇ ਖੜੀ ਦਿਖਾਈ ਦਿੰਦੀ ਹੈ। ਪਰ ਫੇਰ ਵੀ ਦੁਪਹਿਰ ਦੇ 2 ਵਜੇ ਸ਼ਰੇਆਮ ਦੋ ਮੋਟਰਸਾਈਕਲ ਚੋਰ ਸਪਲੈਂਡਰ ਮੋਟਰਸਾਈਕਲ ਕੁਝ ਹੀ ਮਿੰਟਾਂ ਵਿੱਚ ਇੱਥੋਂ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਗਏ। ਉੱਥੇ ਪੀੜਤ ਮੋਟਰਸਾਈਕਲ ਚਾਲਕ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਆਇਆ ਇੱਥੇ ਭਾਈ ਉੱਪਰ ਗਿਆ ਸੀਗਾ ਆਫਿਸ ਥੋੜਾ ਜਿਹਾ, ਬਾਈਕ ਇੱਥੇ ਖੜੀ ਕਰ ਗਿਆ ਆਪਣੀ ਸਪਲੈਂਡਰ, ਇਹ ਆਪਣਾ ਜੇ ਰੋਡ ਤੇ ਈ ਡੇ ਦੇ ਸਾਹਮਣੇ।
ਹਾਂਜੀ।
ਹਾਂ, ਤੇ ਆਇਆ ਤੇ ਥੱਲੇ ਕੋਈ ਅੱਧੇ ਘੰਟੇ ਬਾਅਦ ਮੈਂ ਤੇ ਬਾਈਕ ਨਹੀਂ ਸੀ ਮੇਰੀ ਥੱਲੇ। PB 06 AM 1286 ਹੈ। ਹਾਂਜੀ, ਵੀਡੀਓ ਬਣਾਈ ਮੈਂ ਇਹਨਾਂ ਕੋਲ ਲਈ ਹੈ ਹੁਣ ਕੈਮਰੇ 'ਚੋਂ। ਪਤਾ ਨਹੀਂ ਅਣਪਛਾਤੇ ਬੰਦੇ ਸੀ ਭਾਈ ਕੋਈ। ਇਹ 1:30 ਤੋਂ 2:30 ਵਜੇ ਦੇ ਵਿੱਚ ਵਿੱਚ ਭਾਈ ਖੜਿਆ ਉਹਨਾਂ ਨੇ। ਮੈਂ ਆਫਿਸ ਆਇਆ, ਇਮੀਗ੍ਰੇਸ਼ਨ ਆਫਿਸ ਨਾ ਭਾਈ ਉੱਤੇ ਨਵਨੀਤ, ਉਹਨਾਂ ਕੋਲ ਆਇਆ ਸੀਗਾ ਮਿਲਣ ਉਹਨਾਂ ਨੂੰ। ਇਹ ਕੋਈ ਇਹਨਾਂ ਨੇ 5-7 ਮਿੰਟ ਦੇ ਵਿੱਚ ਵਿੱਚ ਦੋ ਬੰਦੇ ਆਏ ਆ, ਇੱਕ ਸਰਦਾਰ ਇੱਕ ਮੋਨਾ ਸੀਗਾ। ਇੱਥੇ ਖੜੇ ਰਹੇ ਪਹਿਲਾਂ ਕਾਫੀ ਦੇਰ, ਜੋ ਕੈਮਰੇ 'ਚ ਦੇਖਿਆ ਆਪਾਂ, ਤੇ ਬਾਅਦ 'ਚ ਯਕਦਮ ਹੀ ਚਾਬੀ ਲਾਈ ਹੈ ਤੇ ਲੈ ਗਏ ਆ। ਮੈਂ ਥਾਣੇ ਕੀਤੀ FIR ਕਰਾਈ ਹੈ। ਇਹ ਭਾਈ ਕਿ ਮੇਰੇ ਮੋਟਰਸਾਈਕਲ ਦੀ ਭਾਲ ਕੀਤੀ ਜਾਏ, ਹੋਰ ਕੀ ਹੈ। ਅਰੇ ਹਾਂ ਭਾਈ ਧੱਕਾ ਹੋ ਰਿਹਾ।
ਭੀੜ ਭਾੜ ਵਾਲੇ ਇਲਾਕੇ ਵਿੱਚੋਂ ਸ਼ੋਰੂਮ ਦੇ ਬਾਹਰੋਂ ਮੋਟਰਸਾਈਕਲ ਚੋਰੀ ਕਰਕੇ ਲੈ ਗਏ ਚੋਰ। ਗੁਰਦਾਸਪੁਰ ਸ਼ਹਿਰ ਦੇ ਵਿੱਚ ਕੁਝ ਦਿਨ ਦੀ ਠੱਲ ਤੋਂ ਬਾਅਦ ਬੀਤੇ ਦਿਨ ਫੇਰ ਭੀੜ ਭਾੜ ਇਲਾਕੇ ਦੇ ਜੇਲ੍ਹ ਰੋਡ ਤੋਂ ਇੱਕ ਸ਼ੋਰੂਮ ਦੇ ਬਾਹਰੋਂ ਮੋਟਰਸਾਈਕਲ ਚੋਰੀ ਹੋਣ ਦੀ ਮਾਮਲਾ ਸਾਹਮਣੇ ਆਇਆ ਹੈ। ਹੈਰਾਨੀ ਦੀ ਗੱਲ ਹੈ ਕਿ ਜਿਸ ਸ਼ੋਰੂਮ ਦੇ ਬਾਹਰੋਂ ਚੋਰਾਂ ਨੇ ਮੋਟਰਸਾਈਕਲ ਤੇ ਚੋਰੀ ਨੂੰ ਅੰਜਾਮ ਦਿੱਤਾ ਹੈ, ਉਸ ਦੀ ਕੁਝ ਹੀ ਦੂਰੀ ਤੇ 24 ਘੰਟੇ ਪੁਲਿਸ ਦਾ ਨਾਕਾ ਰਹਿੰਦਾ ਹੈ ਤੇ ਟ੍ਰੈਫਿਕ ਪੁਲਿਸ ਦੀ ਬਲਾਰੋ ਗੱਡੀ ਵੀ ਅਕਸਰ ਚੌਂਕ ਤੇ ਖੜੀ ਦਿਖਾਈ ਦਿੰਦੀ ਹੈ। ਪਰ ਫੇਰ ਵੀ ਦੁਪਹਿਰ ਦੇ 2 ਵਜੇ ਸ਼ਰੇਆਮ ਦੋ ਮੋਟਰਸਾਈਕਲ ਚੋਰ ਸਪਲੈਂਡਰ ਮੋਟਰਸਾਈਕਲ ਕੁਝ ਹੀ ਮਿੰਟਾਂ ਵਿੱਚ ਇੱਥੋਂ ਮੋਟਰਸਾਈਕਲ ਚੋਰੀ ਕਰਕੇ ਫਰਾਰ ਹੋ ਗਏ। ਉੱਥੇ ਪੀੜਤ ਮੋਟਰਸਾਈਕਲ ਚਾਲਕ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਆਇਆ ਇੱਥੇ ਭਾਈ ਉੱਪਰ ਗਿਆ ਸੀਗਾ ਆਫਿਸ ਥੋੜਾ ਜਿਹਾ, ਬਾਈਕ ਇੱਥੇ ਖੜੀ ਕਰ ਗਿਆ ਆਪਣੀ ਸਪਲੈਂਡਰ, ਇਹ ਆਪਣਾ ਜੇ ਰੋਡ ਤੇ ਈ ਡੇ ਦੇ ਸਾਹਮਣੇ।
ਹਾਂਜੀ।
ਹਾਂ, ਤੇ ਆਇਆ ਤੇ ਥੱਲੇ ਕੋਈ ਅੱਧੇ ਘੰਟੇ ਬਾਅਦ ਮੈਂ ਤੇ ਬਾਈਕ ਨਹੀਂ ਸੀ ਮੇਰੀ ਥੱਲੇ। PB 06 AM 1286 ਹੈ। ਹਾਂਜੀ, ਵੀਡੀਓ ਬਣਾਈ ਮੈਂ ਇਹਨਾਂ ਕੋਲ ਲਈ ਹੈ ਹੁਣ ਕੈਮਰੇ 'ਚੋਂ। ਪਤਾ ਨਹੀਂ ਅਣਪਛਾਤੇ ਬੰਦੇ ਸੀ ਭਾਈ ਕੋਈ। ਇਹ 1:30 ਤੋਂ 2:30 ਵਜੇ ਦੇ ਵਿੱਚ ਵਿੱਚ ਭਾਈ ਖੜਿਆ ਉਹਨਾਂ ਨੇ। ਮੈਂ ਆਫਿਸ ਆਇਆ, ਇਮੀਗ੍ਰੇਸ਼ਨ ਆਫਿਸ ਨਾ ਭਾਈ ਉੱਤੇ ਨਵਨੀਤ, ਉਹਨਾਂ ਕੋਲ ਆਇਆ ਸੀਗਾ ਮਿਲਣ ਉਹਨਾਂ ਨੂੰ। ਇਹ ਕੋਈ ਇਹਨਾਂ ਨੇ 5-7 ਮਿੰਟ ਦੇ ਵਿੱਚ ਵਿੱਚ ਦੋ ਬੰਦੇ ਆਏ ਆ, ਇੱਕ ਸਰਦਾਰ ਇੱਕ ਮੋਨਾ ਸੀਗਾ। ਇੱਥੇ ਖੜੇ ਰਹੇ ਪਹਿਲਾਂ ਕਾਫੀ ਦੇਰ, ਜੋ ਕੈਮਰੇ 'ਚ ਦੇਖਿਆ ਆਪਾਂ, ਤੇ ਬਾਅਦ 'ਚ ਯਕਦਮ ਹੀ ਚਾਬੀ ਲਾਈ ਹੈ ਤੇ ਲੈ ਗਏ ਆ। ਮੈਂ ਥਾਣੇ ਕੀਤੀ FIR ਕਰਾਈ ਹੈ। ਇਹ ਭਾਈ ਕਿ ਮੇਰੇ ਮੋਟਰਸਾਈਕਲ ਦੀ ਭਾਲ ਕੀਤੀ ਜਾਏ, ਹੋਰ ਕੀ ਹੈ। ਅਰੇ ਹਾਂ ਭਾਈ ਧੱਕਾ ਹੋ ਰਿਹਾ।